DESH SEWAK ਦੇਖ ਰਹੇ ਸਾਰੇ ਹੀ ਸਰੋਤਿਆਂ ਦਾ JAGTAR SINGH JABBOWAL ਦੇ ਵੱਲੋਂ ਸਵਾਗਤ ਅਤੇ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ DESH SEWAK ਦੇ ਉੱਪਰ ਪਿਆਰ ਭਰੀਆਂ ਸਾਂਝੀਆਂ ਜਿਹੜੀਆਂ ਗੱਲਾਂ ਹੈਗੀਆਂ ਅੱਜ NRI ਭਰਾਵਾਂ ਦੇ ਨਾਲ ਕਰਾਂਗੇ ਕਿ DESH SEWAK ਦੇ ਉੱਪਰ ਉਹ ਮਹਾਨ ਸ਼ਖਸੀਅਤ ਦੇ ਮਾਲਕ ਰੇਸ਼ਮ ਸਿੰਘ ਨਾਗਰਾ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਭਾਵ ਕਿ ਰੇਸ਼ਮ ਸਿੰਘ ਜੀ ਦੇ ਨਾਲ ਕਰਵਾਉਣ ਜਾ ਰਹੇ ਹੈਗੀਆਂ, ਜਿਨ੍ਹਾਂ ਨੇ ਵੱਡੀਆਂ ਜਿਹੜੀਆਂ ਰਕਮਾਂ ਹੈਗੀਆਂ ਪਿੰਡ JABBOWAL ਦੇ ਵਿੱਚ ਦਾਨ ਕੀਤੀਆਂ ਹੈਗੀਆਂ। ਅੱਜ ਉਹਨਾਂ ਦਾ ਵਿਸ਼ੇਸ਼ ਤੌਰ ਤੇ ਗ੍ਰਾਮ ਪੰਚਾਇਤ JABBOWAL ਨੇ ਸਰਪੰਚ ਬੀਬੀ ਜਸਵਿੰਦਰ ਕੌਰ ਜੀ ਨੇ ਸਵਾਗਤ ਤੇ ਜੀ ਆਇਆਂ ਆਖਣ ਦੇ ਲਈ ਬਕਾਇਦਾ ਚਾਹ ਪਾਣੀ ਦਾ ਪ੍ਰੋਗਰਾਮ ਉਲੀਕਿਆ ਗਿਆ ਕਿ ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਦੀ ਗੱਲ ਕੀਤੀ ਜਾਵੇ, 2.5 ਲੱਖ ਰੁਪਏ ਦੇ ਕਰੀਬ ਪਿੰਡ JABBOWAL ਦੇ ਵਿੱਚ ਬਣਦੀ ਜਾ ਰਹੀ ਕਬਰਸਤਾਨ ਦੇ ਵਿੱਚ ਭੱਠੀ ਨੂੰ ਦਾਨ ਕੀਤਾ। ਇਸੇ ਹੀ ਤਰ੍ਹਾਂ ਰੇਸ਼ਮ ਸਿੰਘ ਨਾਗਰਾ ਬਹੁਤ ਵੱਡੀਆਂ ਸੇਵਾਵਾਂ ਅਕਸਰ ਹੀ ਪਿੰਡ ਦੇ ਵਿੱਚ ਨਿਭਾਉਂਦੇ ਰਹਿੰਦੇ ਨੇ। ਜੇ ਗੱਲ ਕਰਾਂ ਮੈਂ ਸੁਸਾਇਟੀ ਦੇ ਵਿੱਚ ਵੀ ਕਹਿੰਦੇ 1 ਕਰੋੜ ਤੋਂ ਵੱਧ ਰੁਪਈਆ ਰੱਖ ਕੇ ਉਹਨਾਂ ਨੇ ਉਹਨਾਂ ਜਿਹੜਾ ਵਿਆਜ ਹੈਗਾ ਆ ਉਹਨੂੰ ਪਿੰਡ ਦੇ ਵਿਕਾਸ ਦੇ ਕੰਮਾਂ ਦੇ ਲਈ, ਪਿੰਡ ਦੇ ਵਿੱਚ ਜਿਹੜੇ ਬੱਚਿਆਂ ਧੀਆਂ ਵਿਆਹੀਆਂ ਜਾਂਦੀਆਂ ਉਹਨਾਂ ਲਈ 5100 ਰਕਮ ਦੀ ਗੱਲ ਕੀਤੀ ਹੈਗੀ ਆ, ਸਕੂਲਾਂ ਦੇ ਵਿੱਚ ਫੀਸਾਂ ਦੀ ਗੱਲ ਵੀ ਕੀਤੀ ਹੈਗੀ ਆ। ਜੇ ਗੁਰੂ ਘਰਾਂ ਦੇ ਵਿੱਚ ਸਮਾਗਮਾਂ ਦੀ ਗੱਲ ਕੀਤੀ ਜਾਵੇ, ਕਹਿੰਦੇ 5100 ਰੁਪਏ ਦੀ ਰਕਮ ਜਿਹੜੀ ਹੈਗੀ ਆ ਉੱਥੇ ਵੀ ਹਰ ਗੁਰੂ ਘਰ ਨੂੰ ਆਪਣੀ ਨੇਕ ਕਮਾਈ ਦੇ ਵਿੱਚੋਂ ਦਿੰਦੇ ਨੇ। ਸਿੱਧੀਆਂ ਮੁਲਾਕਾਤਾਂ ਅੱਜ ਜਿਹੜੀਆਂ ਹੈਗੀਆਂ ਰੂਬਰੂ ਰੇਸ਼ਮ ਸਿੰਘ ਨਾਗਰਾ ਦੇ ਨਾਲ ਕਰਵਾਉਣ ਜਾ ਰਹੇ ਹਾਂ। ਜੋ ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NRI ਭਰਾ ਜਿੰਦਾਬਾਦ, NRI ਭਰਾ ਜਿੰਦਾਬਾਦ।
ਪਿੰਡ JABBOWAL ਦੇ ਲਈ ਮਸੀਹਾ ਸਾਬਤ ਹੋ ਰਹੇ ਨੇ। ਰੇਸ਼ਮ ਸਿੰਘ ਨਾਗਰਾ ਜੀ ਦੇ ਬਚਪਨ ਦਾ ਆ ਜਿਹੜਾ ਸੁਪਨਾ ਸੀਗਾ, ਜਦੋਂ 17.5 ਸਾਲ ਦੀ ਉਮਰ ਤੋਂ ਪਿੰਡ ਮਾਹਲ ਗੈਲਾਂ ਤੋਂ ਪੜ੍ਹਾਈ ਕਰਕੇ ਵਿਦੇਸ਼ਾਂ ਦੀ ਉਡਾਨ ਇੰਗਲੈਂਡ ਦੀ ਭਰੀ, ਅੱਜ JABBOWAL ਦੇ ਵਿੱਚ ਕਰੋੜਾਂ ਹੀ ਰੁਪਈਆ ਜਿਹੜਾ ਹੈਗਾ ਆ ਉਹਨਾਂ ਨੇ ਵੱਡੀਆਂ ਸੇਵਾਵਾਂ ਦੇ ਕੇ ਪਿੰਡ JABBOWAL ਦੀ ਜਨਮ ਭੂਮੀ ਨੂੰ ਇਹ ਸਮਰਪਿਤ ਕਰ ਦਿੱਤਾ ਕਿ ਜਿਹੜਾ ਇਹ ਮੇਰੇ ਜਿਹੜੀ ਸੇਵਾ ਹੈਗੀ ਹੈ ਪਿੰਡ JABBOWAL ਦੇ ਵਿੱਚ ਲੱਗੇਗੀ। ਅੱਜ ਨਗਰ ਦੇ ਵਿੱਚ ਆ ਕੇ ਕਿਸ ਤਰ੍ਹਾਂ ਦਾ ਲੱਗਦਾ?
ਮੈਨੂੰ ਜੀ ਬਹੁਤ ਵਧੀਆ ਲੱਗਾ, ਕਿਉਂਕਿ ਇਹ ਜਿਹੜਾ ਨਗਰ ਆ, ਇਹਦੇ ਵਿੱਚ ਜਿਸ ਨਗਰ ਦੇ ਵਿੱਚ ਮੇਰਾ ਜਨਮ ਹੋਇਆ, ਮੇਰੇ ਮਾਤਾ ਪਿਤਾ ਨੇ ਮੈਨੂੰ ਜਨਮ ਦਿੱਤਾ ਔਰ ਚੰਗੀ ਸੋਚ ਦਿੱਤੀ ਆ, ਔਰ ਮੈਨੂੰ ਬੜੀ ਇਸ ਗੱਲ ਦੀ ਬੜੀ ਖੁਸ਼ੀ ਆ।
ਜੀ।
ਔਰ ਬਾਕੀ ਜੋ ਕਰਾ ਰਿਹਾ ਪਰਮਾਤਮਾ, ਮੈਂ ਤੇਰੇ ਮੂਹਰੇ ਝੁਕਦਾ ਆ, ਮੇਰਾ ਸਿਰ ਝੁਕਦਾ।
ਜੀ। ਜੀ।
ਬਹੁਤ ਅੱਛਾ ਹੋ ਰਿਹਾ ਔਰ ਮੈਨੂੰ ਬੜੇ ਮੇਰੇ ਭਰਾਵਾਂ 'ਤੇ ਮਾਣ ਆ, ਕਿਉਂਕਿ ਹਰ JABBOWAL ਦਾ ਇਨਸਾਨ ਉਹ ਮੇਰੀ ਇੱਜ਼ਤ ਕਰਦਾ ਆ।
ਜੀ। ਜੀ। ਜੀ।
ਇਹ ਤੋਂ ਵੱਡੀ ਮੈਨੂੰ ਕੋਈ ਹੋਰ ਖੁਸ਼ੀ ਨਹੀਂ ਹੈਗੀ।
ਨਾਗਰਾ ਜੀ, ਜ਼ਿੰਦਗੀ ਦੇ ਤਜਰਬੇ ਦੀ ਗੱਲ ਕਰੀਏ, ਇੰਗਲੈਂਡ ਦੇ ਅੰਦਰ ਹਜ਼ਾਰਾਂ ਸਾਥੀ ਬਣੇ ਆ, ਕਰੋੜਾਂ ਰੁਪਈਆ ਜੇ ਪਿੰਡ ਨੂੰ ਦੇ ਦੇਣਾ, ਭਾਵ ਕਿ ਕਰੋੜਾਂ ਰੁਪਈਆ ਵੇਖਿਆ, ਕਰੋੜਾਂ ਹੀ ਰੁਪਈਆ ਗਿਆ ਕਿ ਜਦੋਂ ਅਸੀਂ ਦਾਨ ਕਰਦੇ ਹਾਂ, ਆਪਣੇ ਬਟੂਏ ਦੇ ਵਿੱਚੋਂ ਸਭ ਤੋਂ ਛੋਟਾ ਪੈਸਾ ਦੇਖੀਦਾ ਆ ਜਾਂ ਸਭ ਤੋਂ ਵੱਡਾ ਦੇਖੀਦਾ, ਆਪਣੀ ਆਪਣੀ ਸਮਝ ਦੇ ਮੁਤਾਬਕ।
ਹਾਂਜੀ, ਹਾਂਜੀ, ਹਾਂਜੀ।
ਇਹ ਪਿੰਡ ਨੂੰ 1 ਕਰੋੜ ਤੋਂ ਜ਼ਿਆਦਾ ਰੁਪਈਆ ਯਕਦਮ ਦੇ ਦੇਣਾ, ਤੇ ਇਹ ਵੀ ਸਮਝ ਲੱਗਦੀ ਹੈ ਇਹ ਵਿਚਾਰਾਂ ਦੇ ਵਿੱਚੋਂ, ਮੀਟਿੰਗਾਂ ਦੇ ਵਿੱਚੋਂ ਕਿ ਹੋਰ 2.5-3 ਕਰੋੜ ਪਿੰਡ JABBOWAL ਨੂੰ ਆ ਰਿਹਾ ਹੈਗਾ। ਇਹਨਾਂ ਕਰੋੜਾਂ ਰੁਪਈਆਂ 'ਚ ਖੇਡੇ ਹੋ, ਬਹੁਤ ਸੱਜਣਾਂ ਦੇ ਵਿੱਚ ਖੇਡੇ ਹੋ। ਜਿਹੜੇ ਆਹ ਸੱਜਣ ਹੈ, ਆਹ ਜਿਹੜਾ ਪਿਆਰ ਹੈ, ਜਿਹੜੇ ਇਹ ਭਾਈ ਭਰਾ ਪਿੰਡ ਦੇ ਮਿਲਦੇ ਆ, ਇਹਨਾਂ ਨੂੰ ਮਿਲ ਕੇ, ਵਿਦੇਸ਼ ਵਾਲੇ ਸਾਥੀਆਂ ਨੂੰ ਮਿਲ ਕੇ, ਸਾਰਾ ਵਿਦੇਸ਼ ਘੁੰਮ ਕੇ ਜਦੋਂ ਨਗਰ ਚ ਆਉਂਦੇ ਹੋ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ, ਕਿੱਦਾਂ ਦਾ ਲੱਗਦਾ ਨਗਰ?
ਮੈਨੂੰ ਜੀ ਬਹੁਤ ਖੁਸ਼ੀ ਮਹਿਸੂਸ ਹੁੰਦੀ ਆ ਕਿ ਮੇਰੇ ਕੋਲ ਉਹ ਸ਼ਬਦ ਹੈ ਨਹੀਂ ਕਿ ਕਿਹਨਾਂ ਸ਼ਬਦਾਂ ਦੇ ਨਾਲ ਮੈਂ ਬਿਆਨ ਕਰਾਂ ਕਿ ਮੈਨੂੰ ਇੰਨੀ ਖੁਸ਼ੀ ਹੋ ਰਹੀ ਆ।
ਜੀ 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 ਜੀ
ਬਾਕੀ ਮੇਰਾ ਪਰਮਾਤਮਾ ਕਰਾ ਰਿਹਾ, ਕਿਉਂਕਿ ਇੱਕ ਦੋ ਤਰ੍ਹਾਂ ਦਾ ਪੈਸਾ ਹੁੰਦਾ ਆ।
ਜੀ
ਇੱਕ ਪੈਸਾ ਆ ਕਿਸੇ ਵੀ ਹੋਰ ਢੰਗ ਨਾਲ ਕਮਾਇਆ ਜਾਂਦਾ ਆ, ਪਰ ਜਿਹੜਾ ਇਹ ਪੈਸਾ ਆ ਮੇਰਾ ਵਾਹਿਗੁਰੂ ਜਾਣਦਾ ਕਿ ਮੈਂ ਇੰਨੀ ਮਿਹਨਤ ਕੀਤੀ ਕਿ 19 ਸਾਲ ਮੈਂ ਡਬਲ ਨੌਕਰੀ ਦਿਨ ਰਾਤ ਜਿਹਨੂੰ ਤੁਸੀਂ ਕਹਿ ਸਕਦੇ ਆ।
ਜੀ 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 ਜੀ।
ਤੁਸੀਂ ਮੈਨੂੰ ਇਹ ਵੀ ਪੁੱਛੋਗੇ ਕਿ ਸੁੱਤਾ ਕਦ ਸੀਗਾ?
ਵਾਹ ਜੀ
ਮੈਂ ਉਹਨਾਂ ਕਾਰਾਂ ਦੇ ਵਿੱਚ ਜਿਹੜੀ 10 ਮਿੰਟ ਮੈਨੂੰ ਮਿਲਦੀ ਸੀ, 10 ਮਿੰਟ ਮੈਨੂੰ ਰੈਸਟ ਮਿਲੀ ਤਾਂ ਮੈਂ 10 ਮਿੰਟ ਸਟੀਅਰਿੰਗ ਦੇ ਉੱਤੇ ਸਿਰ ਰੱਖ ਕੇ ਸੌਂ ਜਾਂਦਾ ਸੀ।
ਜੀ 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 ਜੀ। ਰੇਸ਼ਮ ਸਿੰਘ ਜੀ, ਇੱਥੇ ਇੱਕ ਗੱਲ ਯਾਦ ਆਉਂਦੀ ਹੈ, ਸੰਸਾਰ ਦੀ ਇੱਕ ਰੀਤ ਹੈ, ਇੱਕ ਲੜੀ ਹੈ, ਇੱਕ ਕੜੀਆਂ ਆ ਜ਼ਿੰਦਗੀ ਦੀਆਂ, ਜਿਹਦੇ ਜਿੱਥੇ ਜਿੱਥੇ ਸਵਾਸ ਦਾ ਸਮਾਂ ਆਉਂਦਾ, ਸਵਾਸਾਂ ਦਾ, ਉਹ ਚਲੇ ਜਾਂਦਾ।
ਹਾਂਜੀ
ਤੁਹਾਡੇ ਜਦੋਂ ਟਾਈਮ ਆਉਣਾ, ਜਾਣ ਤੋਂ ਬਾਅਦ ਵੀ ਪਿੰਡ ਦੇ ਵਿੱਚ ਤੁਸੀਂ ਇਸੇ ਹੀ ਤਰ੍ਹਾਂ ਬਰਕਰਾਰ ਰਹਿਣੇ ਹੈਗੇ ਜਿਹੜਾ ਇਹ ਕੰਮ ਕਰ ਚੱਲੇ ਆ, ਕਿਉਂਕਿ ਜ਼ਿੰਦਗੀ ਦੇ ਅੰਦਰ ਆਪਣੇ ਘਰ ਦੇ ਲਈ ਸਾਰੇ ਕਰਦੇ ਨੇ, ਆਪਣੇ ਪਰਿਵਾਰ ਦੇ ਲਈ ਸਾਰੇ ਕਰਦੇ ਨੇ, ਆਪਣੇ ਬੱਚਿਆਂ ਦੇ ਲਈ ਸਾਰੇ ਕਰਦੇ ਨੇ।
ਹਾਂਜੀ, ਬਿਲਕੁਲ, ਹਾਂਜੀ, ਇਹ ਸਾਰੇ ਬਿਲਕੁਲ, ਹਾਂਜੀ।
ਜਿਹੜਾ ਇਹ ਨਗਰ ਦੇ ਲਈ ਕਰੋੜਾਂ ਰੁਪਈਆ ਦੇ ਦੇਣਾ ਹੈਗਾ, ਇਹ ਤਾਂ ਵਾਹ ਮਿਸਾਲ ਪੈਦਾ ਕਰ ਦਿੱਤੀ ਪੈਦਾ।
ਦੇਖੋ ਜੀ, ਮੇਰਾ ਇਸ ਪਿੰਡ ਦੇ ਨਾਲ ਇੰਨਾ ਪਿਆਰ ਆ ਕਿਉਂਕਿ ਇਸ ਪਿੰਡ ਦੇ ਵਿੱਚ ਹੀ ਮੇਰੀ ਮਾਤਾ ਨੇ ਮੈਨੂੰ ਜਨਮ ਦਿੱਤਾ ਆ।
ਜੀ ਜੀ। ਕੀ ਸ਼ੁਭ ਨਾਮ ਜੀ ਉਹਨਾਂ ਦਾ?
ਹਾਂਜੀ, ਦਲੀਪ ਕੌਰ। ਮੇਰੇ ਪਿਤਾ ਨਾਂ ਦਾ ਸਰਦਾਰ ਬਖਸ਼ੀਸ਼, ਪਿਤਾ ਜੀ ਦਾ ਨਾਮ ਸਰਦਾਰ ਬਖਸ਼ੀਸ਼ ਸਿੰਘ ਲੰਬੜਦਾਰ JABBOWAL.
ਜੀ ਜੀ ਜੀ
ਮੇਰੀ ਮਾਤਾ ਜੀ ਦਾ ਨਾਮ ਦਲੀਪ ਕੌਰ।
ਜੀ
ਹਾਂਜੀ, ਤਾਂ ਉਹਨਾਂ ਦੇ ਮੈਨੂੰ ਲੱਗਦਾ ਉਹਨਾਂ ਦਾ ਹੀ ਆਸ਼ੀਰਵਾਦ ਆ ਜੋ ਜਿੱਧਰ ਦੀ ਜਿਹੜੀ ਮੇਰੀ ਸੋਚ ਆ, ਹੋ ਸਕਦਾ ਮੇਰੀ ਪਰਵਰਿਸ਼ ਉਹਨੇ ਇਸ ਹਿਸਾਬ ਦੀ ਕੀਤੀ ਹੋਵੇ ਅਤੇ ਹਾਂਜੀ ਹਾਂਜੀ, ਅਤੇ ਉਹਨੇ ਮੇਰੀ ਪਰਵਰਿਸ਼ ਇਸ ਹਿਸਾਬ ਨਾਲ ਕੀਤੀ ਹੋਵੇ ਅਤੇ ਜਿਹੜਾ ਮੈਨੂੰ ਅੱਜ ਮੈਨੂੰ ਨਗਰ 'ਤੇ ਵੀ ਮਾਣ ਆ ਅਤੇ ਮੈਨੂੰ ਆਪਣੇ ਉੱਪਰ ਵੀ ਇੱਦਾਂ ਲੱਗਦਾ ਕਿ ਮੈਨੂੰ ਬੜੀ ਖੁਸ਼ੀ ਆ ਵੀ ਜਦੋਂ ਇਸ ਤਰ੍ਹਾਂ ਪਰਮਾਤਮਾ ਕਰਾ ਰਿਹਾ।
ਜੀ ਜੀ ਜੀ। ਸੰਸਕਾਰੀ। ਜੀ ਜੀ, ਬਿਲਕੁਲ ਬਿਲਕੁਲ। ਜੀ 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 ਜੀ।
23 ਤਰੀਕ ਨੂੰ ਅਤੇ ਆਪਣੇ ਪਿੰਗਲਵਾੜੇ ਦੇ ਵਿੱਚ 1 ਲੱਖ ਤੋਂ ਉੱਤੇ ਮੈਂ ਰਸਤ ਦੇ ਕੇ ਉੱਤੇ, ਹਾਂਜੀ ਹਾਂਜੀ, ਅਤੇ ਉਹਨਾਂ ਲਈ ਰਸਤ ਦੇਣ ਵਾਸਤੇ ਜਾ ਰਿਹਾ 23 ਤਰੀਕ ਨੂੰ ਪਿੰਗਲਵਾੜੇ।
ਵਾਹ, ਲੱਖਾਂ ਹੀ ਕਹਿ ਸਕਦੇ ਹਾਂ ਜੀ, ਲੱਖਾਂ ਹੀ ਕਹਿ ਸਕਦੇ ਹਾਂ। ਜੀ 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 ਜੀ। ਇਹ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੀਏ ਪਿੰਡ ਜੀ।
ਪਿੰਗਲ ਕਿ ਮੈਂ ਕੁਛ
ਇੱਕ ਹੋਰ ਬਹੁਤ ਵੱਡੀ ਜ਼ਬਰਦਸਤ ਇਹ ਬਸੰਤ ਦੀ ਗੱਲ ਕੀਤੀ ਜਾਵੇ, ਬਸੰਤ ਦੇ ਮਹੀਨੇ ਇਹ ਰੁੱਤਾਂ ਦਾ ਰਾਜਾ ਕਿਹਾ ਜਾ ਸਕਦਾ। 6 ਰੁੱਤਾਂ ਦੇ ਵਿੱਚੋਂ ਬਸੰਤ ਰੁੱਤ ਜਿਹੜੀ ਹੈਗੀ ਸਭ ਤੋਂ ਜ਼ਿਆਦਾ ਖੁਸ਼ਹਾਲ, ਜਿੱਦਾਂ ਤੁਹਾਡੇ ਚਿਹਰੇ ਤੇ ਵੀ ਖੁਸ਼ਹਾਲੀ ਆ।
ਹਾਂਜੀ ਹਾਂਜੀ,
ਕਹਿੰਦੇ ਕਿ ਇਸ ਸਮੇਂ ਦੇ ਦੌਰਾਨ ਜਿੰਨੇ ਵੀ ਦਰਖਤ ਹੈ ਸਾਰਿਆਂ ਨੂੰ ਪੱਤੇ ਤੇ ਬੂਰ ਪੈ ਜਾਂਦਾ ਹੈਗਾ, ਸਾਰੇ ਹੀ ਦਰਖਤ ਟਹਿਲਦੇ ਨੇ। ਇਹ ਤੁਹਾਡੇ ਚਿਹਰੇ ਵੱਲ ਦੇਖ ਕੇ ਬੜੀ ਖੁਸ਼ੀ ਮਹਿਸੂਸ ਹੁੰਦੀ ਆ ਕਿ ਜਿੱਥੇ ਆਪਾਂ ਨੇ ਸਾਰਿਆਂ ਨੇ ਜਾਣਾ ਇੱਕ ਦਿਨ, ਇਹ ਕਬਰਸਤਾਨ ਨੂੰ ਵੀ 2.5 ਲੱਖ ਰੁਪਈਆ ਦੇ ਕੇ ਇਸ ਨਗਰ ਦਾ ਜਿਹੜਾ ਮਾਣ ਵਧਾਇਆ ਹੈਗਾ, ਬੜੀ ਖੁਸ਼ੀ ਮਹਿਸੂਸ ਹੁੰਦੀ ਆ ਕਿ ਕਿਸੇ ਵੀ ਕੰਮ ਨੂੰ ਛੇੜ ਲਈਏ, ਚਾਹੇ ਉਹ ਲੜਕੀਆਂ ਦਾ ਵਿਆਹ ਹੋਵੇ ਜਾਂ ਉਹ ਧਾਰਮਿਕ ਕੰਮ ਹੋਵੇ, ਹਜ਼ਾਰਾਂ ਦੀ ਤਾਦਾਦ ਦੇ ਅੰਦਰ ਪੈਸੇ ਵੰਡਦੇ ਨੇ।
ਹਾਂਜੀ।
ਕਿਤੇ ਨਾ ਕਿਤੇ ਸਰਪੰਚ ਸਾਹਿਬ ਨਗਰ ਦੇ ਲਈ ਵੀ ਬਹੁਤ ਵੱਡੀ ਗੱਲ ਮਹਿਸੂਸ ਹੁੰਦੀ ਹੈ ਜੀ।
ਹਾਂਜੀ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦੀ ਹਾਂ।
ਜੀ
ਅਤੇ ਜਦੋਂ ਆਪਣੇ ਪਿੰਡ ਦੇ ਵਿੱਚ ਸਾਡੇ NRI ਵੀਰਾਂ ਦਾ, ਮੇਰੇ ਮੋਹਤਬਾਰ ਅਤੇ ਪਿੰਡ ਨਗਰ ਨਿਵਾਸੀ, ਮੈਨੂੰ ਪੂਰਾ ਇਹਨਾਂ ਦਾ ਸਹਿਯੋਗ ਆ ਸਾਡੇ।
ਜੀ। JABBOWAL ਦੇ ਵਿੱਚ ਸਾਡੇ NRI ਭਰਾਵਾਂ ਨੇ ਪਹਿਲੇ ਦਿਨ ਤੋਂ ਵੱਡੀ ਇੱਥੇ ਮੱਲ ਮਾਰ ਕੇ ਦਿਖਾਈ ਆ। ਪਾਰਟੀਆਂ ਬਹੁਤ ਆਉਂਦੀਆਂ ਆ, ਪਾਰਟੀਆਂ ਬਹੁਤ ਜਾਂਦੀਆਂ, ਪਰ NRI ਭਰਾਵਾਂ ਦਾ ਜਿਹੜਾ ਪਿਆਰ ਹੈ ਉਹ ਪਿੰਡ ਦੇ ਲਈ ਬਹੁਤ ਵਧੀਆ ਤੇ ਬੜੇ ਜ਼ਬਰਦਸਤ ਤਰੀਕੇ ਦੇ ਨਾਲ ਰਹਿੰਦਾ ਹੈਗਾ। ਕਿਸ ਤਰ੍ਹਾਂ ਲੱਗਦਾ ਜੀ ਪਿੰਡ ਦੇ ਵਿੱਚ ਹੁਣ ਆ ਕੇ?
ਪਿੰਡ ਦੇ ਵਿੱਚ ਪਿਆਰ ਦਾ ਬਹੁਤ ਜ਼ਿਆਦਾ ਮਿਲਦਾ।
ਜੀ ਜੀ
ਇਸੇ ਪਿਆਰ ਨੂੰ ਤਾਂ ਅਸੀਂ ਹਰੇਕ ਸਾਲ ਇੱਥੇ ਆਉਂਦੇ ਹਾਂ ਜੀ।
ਜੀ ਜੀ
ਅਤੇ ਬਾਕੀ ਸਾਡੇ ਅੱਵਲ ਟੈਕਨੋਲੋਜੀ ਵਾਲੇ ਸਾਰੇ ਸਾਡੇ ਸਾਰੇ ਸੱਜਣ ਬਹੁਤ ਬਹੁਤ ਵੱਡੀ ਟੀਮ ਕੰਮ ਕਰਦੀ ਹੈ ਇੱਥੇ ਜੀ।
ਜੀ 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 ਬਹੁਤ ਵੱਡੀ ਟੀਮ ਕੰਮ ਕਰਦੀ ਹੈ। ਜੀ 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 ਜੀ।
ਅਤੇ ਸਭ ਕੁਛ ਸਾਰਿਆਂ ਦਾ ਧੰਨਵਾਦ।
ਮੈਂ ਦੇਖਿਆ ਕਬੱਡੀਆਂ ਦੇ ਉੱਪਰ ਵੀ ਕਾਫੀ ਪੈਸਾ ਖਰਚ ਕਰਦੇ ਹੈਗੇ NRI ਭਰਾ।
ਹਾਂਜੀ ਹਾਂ, ਉੱਥੇ ਵੀ ਸਾਡੇ ਉੱਥੇ ਕੈਨੇਡਾ ਵਿੱਚ ਵੀ 1 ਮਿਲੀਅਨ ਡਾਲਰ ਸਾਡੇ ਮੁੰਡੇ ਨੇ ਉੱਥੇ ਦਿੱਤਾ, ਹਸਪਤਾਲ ਦਾਰਾ ਸਿੰਘ ਨਾਗਰਾ।
ਜੀ ਜੀ, ਬਹੁਤ ਬਹੁਤ। ਜੀ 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 ਜੀ।
ਅਤੇ ਸਾਰੇ ਪਰਮਾਤਮਾ ਦੀ ਦੇਣ ਆ ਜੀ।
ਮਤਲਬ ਜੇ 1 ਮਿਲੀਅਨ ਇਹ ਦਿੱਤਾ ਹੈਗਾ, ਇਹ ਕਹਿ ਸਕਦੇ ਹਾਂ ਕਿ ਪਿੰਡ JABBOWAL ਦੇ ਵਿੱਚ ਜੇ ਵੱਡੇ ਅਦਾਰਿਆਂ ਦੀ ਲੋੜ ਪੈਂਦੀ ਹੈ ਕਿ ਪੈਸੇ ਦੀ ਕਮੀ ਨਹੀਂ, ਇਹ ਪੰਚਾਇਤਾਂ ਜ਼ਮੀਨਾਂ ਰਿਕਵਾਇਰ ਕਰਨ ਜੀ, ਲੱਖਾਂ ਰੁਪਈਆ ਕਰੋੜਾਂ ਰੁਪਈਆ NRI ਭਰਾਵਾਂ ਦੇ ਕੋਲ ਪਿਆ ਆ।
ਹਾਂਜੀ ਹਾਂ, ਕੋਈ ਗੱਲ ਨਹੀਂ, ਸਭ ਕੁਝ ਪਰਮਾਤਮਾ ਦੇ ਆਸਰੇ ਨਾਲ ਸਾਰਾ ਕੁਛ ਹੋਈ ਜਾਂਦਾ ਜੀ।
ਜੀ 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 ਜੀ
ਅਸੀਂ ਇਸ ਪਿੰਡ ਦੇ ਬਹੁਤ ਖੁਸ਼ ਹਾਂ ਜੀ।
ਜੀ
ਸਾਰੇ ਸਰਪੰਚ ਸਾਹਿਬ ਨੇ ਬਹੁਤ ਕੰਮ ਚੰਗੇ ਕੀਤੇ ਆ ਜੀ। ਅਤੇ ਗਾਹਾਂ ਵੀ ਸਰਪੰਚ ਸਾਹਿਬ ਨੂੰ ਇਹੀ ਅਸੀਂ ਕਹਿੰਦੇ ਹਾਂ ਵੀ ਤੂੰ ਹੀ ਹਲੇ ਗਾਹਾਂ ਮੋਹਰੇ ਬਣਨਾ ਜੀ।
ਜੀ। ਚਾਅ ਆ ਮਨ ਦੇ ਅੰਦਰ। ਜੀ ਜੀ, ਬਹੁਤ ਬਹੁਤ ਸ਼ੁਕਰੀਆ।
ਚਾਅ ਆ ਜੀ।
ਪੀੜ੍ਹੀ ਨੂੰ ਤੁਸੀਂ ਸੰਭਾਲ ਕੇ ਰੱਖਿਆ, ਕਿਤੇ ਏਰੀਏ ਦੇ ਵਿੱਚ ਜਾਈਏ, ਕਿਤੇ ਜ਼ਿਲ੍ਹੇ ਦੇ ਵਿੱਚ ਜਾਈਏ, ਜਦੋਂ ਮੈਂ JABBOWAL ਦੀ ਗੱਲ ਕਰਦਾ, ਉਹ ਗੱਲ ਕਰਦੇ ਨੇ ਕਿ ਅਸੀਂ ਉਹਨਾਂ ਦੇ ਬੱਚੇ ਆ, ਉਹਨਾਂ ਕੋਲੋਂ ਸਿੱਖੇ ਆ। ਬੜਾ ਮਨ ਖੁਸ਼ ਹੁੰਦਾ ਕਿ ਪਿੰਡ JABBOWAL ਦਾ ਉਹ ਸੂਰਮਾ ਜਿਹਨੇ ਨੌਜਵਾਨ ਪੀੜ੍ਹੀ ਨੂੰ ਖੇਡਾਂ ਦੇ ਵੱਲ ਲਾਇਆ, ਖੇਡਾਂ ਖੇਡ ਕੇ ਵੱਡੇ ਵੱਡੇ ਅਫਸਰ ਸੀਟਾਂ ਦੇ ਉੱਪਰ ਬੈਠੇ ਆ, ਵੱਡੇ ਵੱਡੇ ਨਾਮ ਕਮਾਇਆ, ਇੰਟਰਨੈਸ਼ਨਲ ਖਿਡਾਰੀ ਪਿੰਡ JABBOWAL ਦੇ ਵਿੱਚ ਖੇਡਿਆ। ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਇਹ ਬੀਜ ਜਿਹੜੇ ਬੋਏ ਸੀਗੇ ਅੱਜ ਉਹਨਾਂ ਨੂੰ ਦਰਖਤਾਂ ਦੇ ਵਿੱਚ ਵੇਖਦੇ ਹੋ?
ਅੱਜ ਜੋ ਟਾਈਮ ਆ ਗਿਆ ਆ,
ਜੀ
ਜੋ ਕਿ ਪੰਜਾਬ ਵਿੱਚ JABBOWAL ਦਾ ਖੇਡਾਂ ਵਿੱਚ ਨਾਂ ਚੱਲਦਾ, ਉਹ ਸਾਨੂੰ ਖੁਸ਼ੀ ਹੁੰਦੀ ਹੈ ਕਿ ਸਾਡੇ ਜਿਹੜੇ ਬੀਜ ਬੀਜੇ ਸੀਗੇ ਉਹ ਸਾਨੂੰ ਫਲ ਦੇ ਰਹੇ ਆ।
ਜੀ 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 ਜੀ।
ਸਾਡੇ ਵੱਡੇ ਭਾਜੀ ਕਰਨੈਲ ਸਿੰਘ ਖੜ੍ਹੇ ਆ, ਇਹਨਾਂ ਦੀ ਸ਼ਾਬਾਸ਼ ਨਾਲ ਅਸੀਂ ਖੇਡੇ।
ਜੀ, ਵਾਹ।
ਉਸ ਤੋਂ ਬਾਅਦ ਮੈਂ ਆਰਮੀ ਵਿੱਚ ਚਲ ਗਿਆ।
ਜੀ
ਆਰਮੀ ਵਿੱਚ ਮੈਂ 18 ਸਾਲ ਨੌਕਰੀ ਕਰਕੇ ਉੱਥੇ ਫਿਜ਼ੀਕਲ ਦਾ ਡਿਪਲੋਮਾ ਹਾਸਲ ਕੀਤਾ।
ਜੀ ਜੀ
ਉਸ ਤੋਂ ਬਾਅਦ ਮੈਂ ਐਜੂਕੇਸ਼ਨ ਡਿਪਾਰਟਮੈਂਟ 'ਚ ਆ ਗਿਆ।
ਜੀ
ਉਸ ਤੋਂ ਬਾਅਦ ਮੇਰੀ ਦੇਵੀ ਦਿਆਲ ਵਰਗੇ ਕੋਚ ਸਾਹਿਬਾਨਾਂ ਨਾਲ ਕਾਫੀ ਜਾਣ ਪਛਾਣ ਬਣੀ ਤੇ ਕਾਫੀ ਉੱਚੇ ਪੱਧਰ ਤੱਕ ਮੈਂ ਪੰਜਾਬ ਦੀਆਂ ਟੀਮਾਂ ਲੈ ਕੇ ਪੰਜਾਬ ਦੀਆਂ ਬਾਹਰ ਦੀਆਂ ਸਟੇਟਾਂ ਵਿੱਚ ਘੁਲਾਣ ਗਿਆ।
ਜੀ। ਜੀ। ਜੀ।
ਜੋ ਵੀ JABBOWAL ਦੇ ਖਿਡਾਰੀ ਖੇਡਦੇ ਸੀਗੇ, ਉਹ ਨਸ਼ਾ ਮੁਕਤ ਸੀ।
ਜੀ। ਵਾਹ।
ਜਿੰਨੀਆਂ ਮੈਂ ਟੀਮਾਂ ਤਿਆਰ ਕੀਤੀਆਂ 14 ਸਾਲ ਤੋਂ ਲੈ ਕੇ 19 ਸਾਲ ਤੱਕ, ਕਿਸੇ ਬੱਚੇ ਦਾ ਵੀ ਅੱਜ ਤੱਕ ਜਿੰਨੀਆਂ ਵੀ ਗਰਾਊਂਡਾਂ 'ਚ ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਜਿੱਥੇ ਜਿੱਥੇ ਮੁੰਡੇ ਮੇਰੇ ਪਲੇਅਰ ਖੇਡਦੇ ਆ, ਉਹ ਅੱਜ ਤੱਕ ਵੀ ਨਸ਼ੇ ਦੇ ਨੇੜੇ ਨਹੀਂ ਗਏ।
ਜੀ। ਜੀ ਜੀ।
ਸਾਨੂੰ ਸਾਡੇ ਸਿਆਣਿਆਂ ਦੀ, ਸਾਡੇ ਬਜ਼ੁਰਗਾਂ ਦੀ ਇਹੀ ਇੱਕ ਕਹਿਣਾ ਸੀਗਾ ਕਿ ਆਪ ਨਸ਼ੇ ਤੋਂ ਬਚੋ ਤੇ ਆਪਣੇ ਖਿਡਾਰੀ ਨਸ਼ੇ ਤੋਂ ਬਚਾਓ।
ਜੀ। ਜੀ।
ਮੈਂ ਅੱਜ ਵੀ ਜਿਹੜੇ ਖਿਡਾਰੀ ਆ ਉਹਨਾਂ ਨੂੰ ਇੱਕੋ ਬੇਨਤੀ ਕਰੂੰਗਾ, ਸਖਤ ਮਿਹਨਤ ਕਰੋ, ਵਧੀਆ ਖੁਰਾਕ ਖਾਓ, ਵਧੀਆ ਆਰਾਮ ਕਰੋ, ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੋ, ਗਰਾਊਂਡ ਦਾ ਸਤਿਕਾਰ ਕਰੋ।
ਜੀ। ਜੀ। ਜੀ।
ਮੈਂ ਇੱਕ ਹੋਰ ਵੀ ਆਪਣੇ ਜਗਤ ਨੂੰ ਸੁਨੇਹਾ ਦੇਣ ਜਾਂਦਾ।
ਜੀ।
ਅਸੀਂ ਜਵਾਨਾਂ ਨੂੰ ਕਹਿੰਦੇ ਆ ਕਿ ਨਸ਼ਿਆਂ ਤੋਂ ਬਚੋ। ਜਦੋਂ ਅਸੀਂ
ਪੂਜਦੇ ਹੋ, ਮਤਲਬ ਪੂਜਦੇ ਹੋ।
ਟੂਰਨਾਮੈਂਟ ਕਰਾਉਂਦੇ ਆ, ਗਰਾਊਂਡ ਵਿੱਚ ਨਸ਼ਾ ਪੀ ਕੇ ਨਾ ਜਾਓ ਕੋਈ ਵੀ।
ਜੀ ਜੀ। ਵਾਹ ਜੀ ਵਾਹ, ਵਾਹ ਜੀ।
ਅਸੀਂ ਖਿਡਾਰੀਆਂ ਤੋਂ ਕੀ ਕਹਿਣਾ ਕਿ ਨਸ਼ਾ ਛੱਡ ਦਿਓ, ਅਸੀਂ ਆਪ ਗਰਾਊਂਡ ਵਿੱਚ ਸ਼ਰਾਬ ਪੀ ਕੇ ਜਾਂਦੇ ਹਾਂ ਤੇ ਅਸੀਂ ਖਿਡਾਰੀਆਂ ਨੂੰ ਕੀ ਕਹਿ ਸਕਦੇ?
ਜੀ ਜੀ।
ਮੇਰੀ ਬੇਨਤੀ ਆ ਸਾਰੇ ਸੰਸਾਰ ਦੇ ਸਪੋਰਟਰਾਂ ਨੂੰ ਕਿ ਗਰਾਊਂਡ ਨੂੰ ਇੱਕ ਆਪਣੇ ਗਰਾਊਂਡ ਵਿੱਚ ਲਿਖਾਏ ਆ, ਸਾਰਿਆਂ ਧਰਮਾਂ ਦਾ ਇੱਕੋ ਹੀ ਟਿਕਾਣਾ ਆ ਗਰਾਊਂਡ।
ਜੀ। ਜੀ। ਜੀ ਜੀ। ਵਾਹ ਜੀ ਵਾਹ।
ਇੱਕ ਬਾਲਟੀ 'ਚ ਅਸੀਂ ਪਾਣੀ ਪੀਂਦੇ ਆ, ਇੱਕ ਗੁਰੂ ਨੂੰ ਮੰਨਦੇ ਆ, ਝੂਠ ਨਹੀਂ, ਮੀਠ ਨਹੀਂ, ਅਸੀਂ ਉਹਦਾ ਇੰਨਾ ਸਤਿਕਾਰ ਕਰਦੇ ਆ।
ਜੀ। ਜੀ।
ਜੇ ਅਸੀਂ ਉੱਥੇ ਸ਼ਰਾਬ ਪੀ ਕੇ ਜਾਵਾਂਗੇ, ਨਸ਼ਾ ਕਰਕੇ ਜਾਵਾਂਗੇ, ਅਸੀਂ ਆਪਣੇ ਬੱਚਿਆਂ ਨੂੰ ਕਿਆ ਉਪਦੇਸ਼ ਦੇਵਾਂਗੇ?
ਜੀ ਜੀ।
ਇਸ ਕਰਕੇ ਮੈਂ ਸਪੋਰਟਰ
ਜੀ ਜੀ। ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਚੈਨਲ ਨੂੰ ਕਰੋ ਸਬਸਕ੍ਰਾਈਬ, 94650 13313 ਤੇ ਕਰੋ ਸੰਪਰਕ। ਮਿਹਰਬਾਨੀ, ਸ਼ੁਕਰੀਆ, ਧੰਨਵਾਦ।